ਬੇਰੁਜ਼ਗਾਰ ਸਾਥੀਓ, ਬੇਰੁਜ਼ਗਾਰ ਸਾਂਝਾ ਮੋਰਚਾ ਪੰਜਾਬ ਵੱਲੋਂ ਡਿਪਟੀ ਕਮਿਸ਼ਨਰ ਦਫ਼ਤਰ ਸੰਗਰੂਰ, ਇੱਧਰੋਂ ਨੇੜੇ ਬੱਸ ਸਟੈਂਡ ਹੈ ਔਰ ਇਸ ਪਾਸੇ ਰੇਲਵੇ ਸਟੇਸ਼ਨ ਤੋਂ ਆ ਸਕਦਾ ਕੋਈ ਵੀ। ਇੱਥੇ ਪੱਕਾ ਮੋਰਚਾ ਜਿਹੜਾ ਸਾਥੀਆਂ ਵੱਲੋਂ ਲਾਉਣਾ ਸ਼ੁਰੂ ਕੀਤਾ ਗਿਆ ਗਾ। ਦਿਖਾ ਦਿੰਦੇ ਹਾਂ। ਸਾਥੀ ਪੱਕਾ ਮੋਰਚਾ ਲਾਉਂਦੇ ਹੋਏ ਸਾਥੀ ਅਮਨ ਢਿੱਲੋਂ ਸਾਹਿਬ, ਸਾਥੀ ਕੇਵਲ, ਰਮਨ ਮਰੋੜ ਜੀ, ਹੀਰਾ ਲਾਲ ਜੀ, ਉਧਰ ਸਾਡੇ ਗੁਰਪ੍ਰੀਤ ਬਾਕਾ ਜੀ ਔਰ ਭੈਣ ਅਮਨ, ਸਾਥੀ
ਇਹ ਆ ਜੀ ਬੇਰੁਜ਼ਗਾਰਾਂ ਦੀ ਝੌਂਪੜੀ।
ਹਾਂਜੀ ਦਲੇਰ, ਤੁਹਾਡੇ ਕੋਲੇ ਛੱਡ ਰਿਹਾ ਬੰਦਾ ਅੱਜ।
ਸੁਖਪਾਲ ਖਾਨ ਜੀ, ਅਮਨਵੀਰ। ਹਾਂਜੀ, ਕੀ ਕੀ ਬੋਲੋਗੇ?
ਇਹ ਹੈ ਜੀ ਬੇਰੁਜ਼ਗਾਰਾਂ ਦੀ ਝੌਂਪੜੀ, ਇਹ ਆ ਭਗਵੰਤ ਮਾਨ ਦੀ ਦੇਣ। ਜਿਹੜੇ ਕਹਿੰਦੇ ਸੀ ਬਦਲਾਅ ਆਊਗਾ, ਬਦਲਾਅ ਆ ਗਿਆ। ਦੇਖੋ, ਬੇਰੁਜ਼ਗਾਰ ਅਧਿਆਪਕ ਸੜਕਾਂ ਤੇ ਬੈਠੇ, ਸਕੂਲ ਖਾਲੀ ਪਏ ਆ ਜੀ। ਸਕੂਲਾਂ ਦੇ ਇਕੱਲੇ ਲੈਟਰੀਨਾਂ ਦੇ ਉਦਘਾਟਨ ਕਰੀ ਜਾਂਦੇ ਆ। ਇਹ ਸਿੱਖਿਆ ਕ੍ਰਾਂਤੀ ਦੇਖੋ, ਆਹ ਪਈ ਹੈ ਡੀਸੀ ਦਫ਼ਤਰ ਅੱਗੇ ਸੰਗਰੂਰ।
ਕਹਿੰਦੇ ਸਿੱਖਿਆ ਕ੍ਰਾਂਤੀ ਦਾਅਵਿਆਂ 'ਚ ਹੀ ਹੈ, ਇਕੱਲੀ ਕਾਗਜ਼ਾਂ 'ਚ ਹੀ ਹੈ, ਇਸ਼ਤਿਹਾਰਾਂ 'ਚ ਹੀ ਹੈ।
ਇਹਨੂੰ ਬੰਨਣੀ ਓ ਯਾਰ, ਐ ਨਾ ਕਰੋ, ਬੰਨਣੀ ਸ਼ੁਰੂ ਕਰੋ ਯਾਰ ਥੱਲੇ ਵਾਲੇ ਬੰਨੇ।
ਇਸ ਕਰਕੇ ਪੱਕਾ ਮੋਰਚਾ ਲਾਉਣਾ ਪਿਆ ਹੈਗਾ। ਕੋਈ MASTER CARDE ਦੀ ਭਰਤੀ ਦਾ ਇਸ਼ਤਿਹਾਰ ਨਹੀਂ ਦਿੱਤਾ, 55% ਵਾਲੀ ਸ਼ਰਤ ਰੱਦ ਨਹੀਂ ਕੀਤੀ ਔਰ ਮਲਟੀਪਰਪਜ਼ ਹੈਲਥ ਵਰਕਰ ਯੂਨੀਅਨ ਨੂੰ ਜਿਹੜੀ ਉਹਨਾਂ ਦੀ ਉਮਰ ਹੱਦ 'ਚ ਛੋਟ ਦੇਣ ਦੀ ਮੰਗ ਸੀ, 270 ਭਰਤੀ 'ਚ ਪੂਰੀ ਨਹੀਂ ਕੀਤੀ। ਵਾਅਦਾ ਕੀਤਾ ਗਿਆ ਕਿ ਚਲੋ ਇਹ ਭਰਤੀ ਆ ਚੁੱਕੀ ਹੈ, ਇਸ਼ਤਿਹਾਰ ਦੀਆਂ ਸ਼ਰਤਾਂ ਨਹੀਂ ਚੇਂਜ ਕੀਤੀਆਂ ਜਾ ਸਕਦੀਆਂ, ਸੁਪਰੀਮ ਕੋਰਟ ਦੀਆਂ ਹਦਾਇਤਾਂ ਨੇ, ਇਸ ਕਰਕੇ ਤੁਹਾਨੂੰ ਆਉਣ ਵਾਲੀ ਨਵੀਂ ਭਰਤੀ ਦੇ ਵਿੱਚ ਉਮਰ ਹੱਦ ਛੂਟ ਦੇ ਕੇ ਇੱਕ ਨਵੀਂ ਭਰਤੀ ਦਿੱਤੀ ਜਾਊਗੀ। ਇੱਕ ਨਵਾਂ ਲਾਰਾ ਕਹਿ ਸਕਦੇ ਹਾਂ, ਜਦੋਂ ਤੱਕ ਪੂਰਾ ਨਹੀਂ ਹੁੰਦਾ। ਦੇਖਦੇ ਹਾਂ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਦਫ਼ਤਰ ਮਿਨਿਸਟਰ ਬਲਬੀਰ ਸਿੰਘ ਆਪਣੇ ਵਾਅਦੇ ਨੂੰ ਪੂਰਾ ਕਰਦੇ ਨੇ ਜਾਂ ਨਹੀਂ। ਔਰ 250 ART AND CRAFT ਬੇਰੁਜ਼ਗਾਰ TET pass ਅਧਿਆਪਕਾਂ ਦਾ ਪੇਪਰ ਦੀ ਡਿਮਾਂਡ ਹੈ, ਪੇਪਰ ਦੀ ਪ੍ਰਮੁੱਖ ਮੰਗ ਹੈ। ਕੁਛ ਹੋਰ ਮੰਗਾਂ ਨੇ।
ਇਸੇ ਤਰ੍ਹਾਂ OVERAGE BERUJGAR UNION ਦੀ ਮੰਗ ਹੈ ਕਿ ਉਮਰ ਹੱਦ ਵਿੱਚ ਛੋਟ ਦੇ ਕੇ ਪੰਜਾਬ ਸਰਕਾਰ ਦੇ ਵੱਖ-ਵੱਖ ਵਿਭਾਗਾਂ ਵਿੱਚ ਸਾਰੀਆਂ ਅਸਾਮੀਆਂ ਦਾ, ਸਾਰੇ ਵਿਭਾਗਾਂ ਵਿੱਚ ਖਾਲੀ ਅਸਾਮੀਆਂ ਦਾ ਇਸ਼ਤਿਹਾਰ ਦਿੱਤਾ ਜਾਵੇ। ਲੈਕਚਰਾਰ ਦੀ ਮੰਗ ਹੈ ਕਿ ਲੈਕਚਰਾਰ ਦੀ 343 ਭਰਤੀ ਜਿਹੜੀ ਰੱਦ ਕਰ ਦਿੱਤੀ ਗਈ ਹੈ ਭਗਵੰਤ ਮਾਨ ਸਰਕਾਰ ਵੱਲੋਂ, ਇਹ ਕਹਿ ਕੇ ਕਿ ਸੋਸ਼ਲ ਸਟੱਡੀ ਵਿਸ਼ੇ ਨੂੰ ਕੰਸੀਡਰ ਕੀਤਾ ਜਾਊਗਾ ਔਰ ਪੋਸਟਾਂ ਦੀ ਗਿਣਤੀ ਵਧਾ ਕੇ ਕੱਢੀ ਜਾਊਗੀ। ਹੋਰ ਜਿਹੜੇ ਪੰਜਾਬੀ, ਹਿੰਦੀ ਜਾਂ ਹੋਰ ਵਿਸ਼ੇ ਲੈਕਚਰਾਰ ਦੇ ਰਹਿ ਗਏ ਸੀਗੇ, ਉਹਨਾਂ ਦਾ ਇਸ਼ਤਿਹਾਰ ਵੀ ਦਿੱਤਾ ਜਾਊਗਾ, ਪੋਸਟਾਂ ਵੀ ਦਿੱਤੀਆਂ ਜਾਣਗੀਆਂ। ਲੇਕਿਨ 4 ਸਾਲ ਬੀਤਣ ਤੇ ਆ ਗਏ, ਕੋਈ ਵੀ ਮੰਗ ਪੂਰੀ ਨਹੀਂ ਕੀਤੀ। ਤਮਾਮ ਮੀਟਿੰਗਾਂ ਦੇ ਲੈਟਰ ਲਾਰੇ ਹੀ ਸਾਬਤ ਹੋਏ ਨੇ। ਮੀਟਿੰਗਾਂ ਦੇ ਦਿੱਤੀਆਂ ਜਾਂਦੀਆਂ ਨੇ, ਮੀਟਿੰਗਾਂ ਨਹੀਂ ਕੀਤੀਆਂ ਜਾਂਦੀਆਂ। ਇਸ ਕਰਕੇ ਬੇਰੁਜ਼ਗਾਰ ਅੱਕ ਕੇ ਹੁਣ ਮੁੱਖ ਮੰਤਰੀ ਦੇ ਸ਼ਹਿਰ ਸੰਗਰੂਰ ਡੀਸੀ ਆਫਿਸ ਮੂਹਰੇ ਬੈਠ ਚੁੱਕੇ ਨੇ। ਮੁੱਖ ਮੰਤਰੀ ਦਾ ਸ਼ਹਿਰ ਹੈ, ਕਿਸੇ ਵੇਲੇ ਵੀ ਮੁੱਖ ਮੰਤਰੀ ਆ ਕੇ, ਜੇ ਮੁੱਖ ਮੰਤਰੀ ਨੂੰ ਕੋਈ ਦਿੱਕਤ ਆਉਂਦੀ ਸੀਗੀ, ਆਮ ਤੌਰ ਤੇ ਪਾਰਟੀਆਂ ਕਹਿ ਦਿੰਦੀਆਂ, ਇਹ ਸਵਾਲ ਆਉਂਦੇ ਆ ਕਿ ਤੁਸੀਂ ਮੁੱਖ ਮੰਤਰੀ ਨਾਲ ਟੇਬਲ ਤੇ ਕਿਉਂ ਨਹੀਂ ਬੈਠਦੇ? ਲਓ ਜੀ, ਅਸੀਂ ਉਸ ਨਾਲ ਸੰਗਰੂਰ ਆ ਕੇ ਸ਼ਹਿਰ ਬੈਠ ਚੁੱਕੇ ਹਾਂ। ਹੁਣ ਟੇਬਲ ਤੇ ਬਿਠਾਉਣਾ ਉਹਨਾਂ ਦੀ ਗੱਲ ਹੈ ਵੀ ਉਹਨਾਂ ਦੇ ਹੱਥ 'ਚ ਹੈ ਕਿ ਉਹਨਾਂ ਨੇ ਮੀਟਿੰਗ ਦੇਣੀ ਹੈ, ਬੇਰੁਜ਼ਗਾਰਾਂ ਦੇ ਮਸਲੇ ਸੁਣਨੇ ਨੇ। ਜੇ ਹੱਲ ਕਰਨ ਦੇ ਪ੍ਰਤੀ ਸੁਹਿਰਦ ਹੋਣਗੇ ਤਾਂ ਹੀ ਸੁਣਨਗੇ। ਤੇ ਦੇਖਦੇ ਹਾਂ, ਉਮੀਦ ਨਹੀਂ ਛੱਡਣੀ ਚਾਹੀਦੀ। ਆਉਣ ਵਾਲੇ ਦਿਨਾਂ 'ਚ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਕਿੰਨੇ ਕੁ ਪੰਜਾਬ ਦੀ ਨੌਜਵਾਨੀ ਪ੍ਰਤੀ ਸੁਹਿਰਦ ਨੇ, ਮੰਗਾਂ ਮਸਲੇ ਸੁਣਦੇ ਨੇ ਔਰ ਹੱਲ ਵੀ ਕਰਦੇ ਨੇ। ਦੇਖਦੇ ਹਾਂ ਕੀ ਬਣਦਾ ਹੈ। ਤਾਂ ਆਓ ਸਾਥੀਓ, ਪੱਕਾ ਮੋਰਚਾ ਸ਼ੁਰੂ ਕਰ ਦਿੱਤਾ ਗਿਆ ਹੈਗਾ। ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਹੁਣ ਰੋਟੇਸ਼ਨ ਵਾਈਜ਼ ਸਾਰੇ ਸਾਥੀ ਆਓ, ਵੱਖ ਵੱਖ ਜਥੇਬੰਦੀਆਂ ਦੇ ਸਾਥੀ ਵੰਡ ਕੇ ਆਪਾਂ ਡਿਊਟੀਆਂ ਲਾਈਆਂ ਜਾਣਗੀਆਂ ਔਰ ਇਸ ਧਰਨੇ ਨੂੰ ਚਲਾਇਆ ਜਾਊਗਾ। ਦੂਸਰਾ ਸਵਾਲ ਹੈ ਕਿ ਕਿੰਨੇ ਦਿਨ ਧਰਨਾ ਚੱਲੂਗਾ, ਇਹ ਵੀ ਹੁੰਦਾ ਸਾਥੀਆਂ ਦਾ। ਤਾਂ ਜਿੰਨਾ ਦਿਨ ਤੁਸੀਂ ਚਲਾ ਲਓਗੇ, ਓਨੇ ਦਿਨ ਚੱਲੂਗਾ। ਲੋਕ ਸੰਘਰਸ਼ ਲੋਕਾਂ ਦੇ ਇਕੱਠਾਂ ਨਾਲ ਲੜੇ ਜਾਂਦੇ ਨੇ। ਤਾਂ ਜਿੰਨਾ ਚਿਰ ਆਉਂਦੇ ਰਹੋਗੇ, ਉਨਾ ਚਿਰ ਚੱਲੂਗਾ। ਤੇ ਬਾਕੀ ਜੇਕਰ ਸਾਥੀਆਂ ਦਾ ਕੋਈ ਪੋਜ਼ੀਟਿਵ ਰਿਸਪੌਂਸ ਨਾ ਹੋਇਆ, ਰੱਬ ਕਰੇ ਇਸ ਤਰ੍ਹਾਂ ਨਾ ਹੋਵੇ, ਤਾਂ ਫਿਰ ਜਿੱਦੇ ਮੋਰਚਾ ਬਿਨਾਂ ਪ੍ਰਾਪਤੀ ਤੋਂ ਸਮਾਪਤ ਹੋ ਗਿਆ, ਉੱਦਾਂ ਐਂ ਸਮਝ ਲਓ ਕਿ ਪੰਜਾਬ ਦੇ ਬੇਰੁਜ਼ਗਾਰਾਂ ਦੇ ਜਿਹੜੇ ਸੁਪਨੇ ਨੇ ਉਹ ਸਮਾਪਤ ਹੋ ਗਏ, ਉਹ ਮਰ ਗਏ। ਉਸ ਤੋਂ ਬਾਅਦ ਫਿਰ ਕੋਈ ਭਰਤੀ ਨਹੀਂ ਆਉਂਦੀ ਹੈਗੀ। ਇਹ ਵੀ ਨਾਲ ਹੈ, ਗਰੰਟੀ ਹੈ ਇਹ। ਤਾਂ ਹੁਣ ਇਹ ਤੁਹਾਡੇ ਤੇ ਡਿਪੈਂਡ ਕਰਦਾ ਹੈ ਕਿ ਤੁਸੀਂ ਕਿਸ ਤਰ੍ਹਾਂ ਆਪਣੇ ਮੋਰਚੇ ਨੂੰ ਚਲਾਉਣਾ ਗਾ ਔਰ ਕੀ ਤੁਸੀਂ ਰੁਜ਼ਗਾਰ ਚਾਹੁੰਦੇ ਹੋ ਤਾਂ ਮੋਰਚੇ ਨੂੰ ਲਗਾਤਾਰ ਸਹਿਯੋਗ ਕਰੋਗੇ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਨੂੰ ਰੁਜ਼ਗਾਰ ਮਿਲੇ ਤਾਂ ਸਾਰੀਆਂ ਮੰਗਾਂ ਪੂਰੀਆਂ ਹੋਣ। 250 ART AND CRAFT teacher ਭਰਤੀ ਦਾ ਪੇਪਰ ਲੈ ਕੇ ਭਰਤੀ ਪੂਰੀ ਕਰੋ। ਹੋਰ ਵੀ ਤਮਾਮ ਇੱਥੇ ਬੈਨਰ ਪਏ ਨੇ, ਕੁਛ ਲਪੇਟ ਦਿੱਤੇ ਗਏ ਨੇ।
ਉਵੇਂ ਵੀ ਨਹੀਂ ਕੋਈ ਵੀ ਯਾਰ, ਗੱਲ ਸਹੀ ਹੈ।
55% ਦੀ ਸ਼ਰਤ ਰੱਦ ਕੀਤੀ ਜਾਵੇ।
ਮੁੰਡਾ ਗੁਰੀ ਲੇਲ ਆਇਆ ਸੀ, ਗੁਰੀ ਆਇਆ ਸੀ, ਇੱਕ ਗੁਰੀ ਗਾਜੀਪੁਰ ਆਇਆ ਸੀ ਗੁਰਪ੍ਰੀਤ ਪਰਦੇ ਆ ਲੰਬੀਆਂ ਕਹਿੰਦਾ ਰੋਟੀ ਪਕਾਉਣਾ ਤੇ
ਦੇਖ ਸਕਦੇ ਹੋ ਤੁਸੀਂ, ਗ੍ਰੈਜੂਏਸ਼ਨ ਵਿੱਚੋਂ 55% ਦੀ ਸ਼ਰਤ ਰੱਦ ਕੀਤੀ ਜਾਵੇ। ਬੇਰੁਜ਼ਗਾਰ ਸਾਂਝਾ ਮੋਰਚਾ ਜਿੰਦਾਬਾਦ। ਉਮਰ ਹੱਦ ਵਿੱਚ ਛੋਟ ਦੇ ਕੇ ਸਾਰੇ ਵਿਭਾਗਾਂ ਵਿੱਚ ਭਰਤੀ ਦਾ ਇਸ਼ਤਿਹਾਰ ਜਾਰੀ ਕੀਤਾ ਜਾਵੇ। ਜਾਂ ਹੋਰ ਕਿੰਨੀਆਂ ਹੀ ਇੱਥੇ ਚਾਰਟ ਪਏ ਨੇ। ਜੇ ਕਿਸੇ ਦਾ ਕੋਈ ਚਾਰਟ ਇੱਥੇ ਨਾ ਵੀ ਹੋਇਆ ਤਾਂ ਕੋਈ ਵੀ ਸਾਥੀ, ਪੰਜਾਬ ਸਰਕਾਰ ਮੁਰਦਾਬਾਦ ਹੈ। ਕੋਈ ਲੰਮੇ ਚਾਰਟ ਨੇ ਤਾਂ ਕੋਈ ਵੀ ਆਪਣੀ ਮੰਗ, ਕੋਈ ਵੀ ਸਾਥੀ ਦੀ ਕੋਈ ਇੱਥੇ ਨਹੀਂ ਹੈਗੀ ਜਾਂ ਚਾਰਟ ਕੁਛ ਅੰਦਰ ਵੀ ਪਏ ਨੇ ਵਧੀਆ, ਤਾਂ ਸਾਥੀ ਆਪਣੀ ਮੰਗ ਚਾਰਟ ਤੇ ਲਿਖ ਕੇ ਜਾਂ ਇੱਕ ਚਾਰਟ ਲੈ ਕੇ ਆ ਸਕਦਾ ਹੈ, ਰੰਗ ਲੈ ਕੇ ਆ ਸਕਦਾ ਹੈ। ਆਰਟ ਕਰਾਫਟ ਵਾਲੇ ਸਾਥੀ ਨੇ, ਉਹ ਪੋਸਟਰ ਬਣਾਉਣ ਦੇ ਵਿੱਚ, ਪੋਸਟਰ ਲਿਖਣ ਦੇ ਵਿੱਚ ਉਹ ਉਹਨਾਂ ਦੇ ਹੱਥ 'ਚ ਜ਼ਿਆਦਾ ਸਫਾਈ ਹੈ। ਕਿਸੇ ਵੀ ਸਾਥੀ ਦੀ ਕੋਈ ਵੀ ਮੰਗ ਹੈ, ਉਹ ਮੋਰਚੇ ਤੋਂ ਲਿਖ ਦਿੱਤੀ ਜਾਊਗੀ, ਪਰ ਤੁਹਾਨੂੰ ਇੰਨਾ ਕਰਨਾ ਪਊਗਾ ਕਿ ਆਪਣਾ ਇੱਕ ਚਾਰਟ ਲੈ ਕੇ ਆਉਣਾ ਪਊਗਾ। ਕਲਰ ਵੀ ਚਲੋ ਆਪਾਂ ਇੱਥੇ ਕਰ ਲਾਂਗੇ ਇੰਤਜ਼ਾਮ, ਕਿਉਂਕਿ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਸੜਕਾਂ ਦੇ ਉੱਪਰ ਜਿਹੜਾ ਨਾਅਰੇ ਲਿਖਣ ਦੀ ਮੁਹਿੰਮ ਜਿਹੜੀ 2021 ਦੇ ਵਿੱਚ ਚਲਾਈ ਗਈ ਸੀ, 18 ਦੇ ਵਿੱਚ ਚਲਾਈ ਗਈ ਸੀਗੀ, 17 'ਚ, ਉਹ ਦੁਬਾਰੇ ਮੰਗ ਜਿਹੜੀ ਹੈ ਉਹ ਦੁਬਾਰੇ ਉਹ ਮੁਹਿੰਮ ਚਲਾਈ ਜਾਵੇਗੀ। ਜਿੱਥੇ ਜਿਹੜੇ ਵੀ ਸਾਥੀਆਂ ਨੂੰ ਜਿੱਥੇ ਵੀ ਕੋਈ ਆਪਣੇ ਨਿੱਜੀ ਥਾਵਾਂ ਤੇ ਵੀ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਜਿੰਨੀਆਂ ਮੰਗਾਂ ਨੇ, ਉਹਨਾਂ ਮੰਗਾਂ ਦੇ ਵਿੱਚੋਂ ਕੋਈ ਵੀ ਕੋਈ ਸਾਥੀ ਸਾਰੀਆਂ ਮੰਗਾਂ ਵੀ ਲਿਖ ਸਕਦਾ, ਔਰ ਜੇ ਕਿਸੇ ਦੀ ਕੋਈ ਆਪਣੀ ਸਪੈਸ਼ਲ ਆਪਦੀ ਮੰਗ ਕੋਈ ਜਥੇਬੰਦੀ ਵਾਲੇ, ਤਾਂ ਉਹ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ। ਸਾਥੀ, ਕਿਸੇ ਹੀ ਤਰੀਕੇ ਨਾਲ ਸਹਿਯੋਗ ਪਾਇਆ ਜਾ ਸਕਦਾ ਹੈ। ਕੋਈ ਸਾਥੀ ਯੂਨੀਅਨ ਦੀ ਪੋਸਟ ਨੂੰ ਲਾਈਕ ਸ਼ੇਅਰ ਕਰਕੇ ਕਮੈਂਟ ਕਰਕੇ ਸੋਸ਼ਲ ਮੀਡੀਆ ਦੇ ਵਿੱਚ ਵੱਧ ਤੋਂ ਵੱਧ ਲੋਕਾਂ ਤੱਕ, ਸਰਕਾਰ ਤੱਕ ਪਹੁੰਚਾ ਕੇ ਯੋਗਦਾਨ ਪਾ ਸਕਦਾ ਹੈ। ਕਿਸੇ ਵੀ ਤਰੀਕੇ ਤੁਸੀਂ ਯੋਗਦਾਨ ਕਰ ਸਕਦੇ ਹੋ, ਕਰੋ। ਅਖੀਰ ਦੇ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕ।